ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਤੁਹਾਡੇ ਲਈ ਆਪਾਂ ਬਹੁਤ ਵੱਡੀ ਆਫਰ ਲੈ ਕੇ ਆਏ ਹਾਂ ਜੀ। Single single ਸੂਟਾਂ ਦੇ ਉੱਪਰ ਆਫਰ ਰਹੂਗੀ। ਜਿਹੜੇ ਆਪਣੇ ਕੋਲ ਸੂਟ ਸਿਰਫ single single ਪੀਸ ਰਹਿ ਗਏ ਜੀ, ਉਹਨਾਂ ਉੱਪਰ ਬਹੁਤ ਵੱਡੀ ਆਫਰ ਲੱਗਣ ਜਾ ਰਹੀ ਹੈ। ਜਿਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ, ਆਹ ਹੈਗਾ ਜੀ ਫਸਟ ਸੂਟ, ਬ੍ਰਾਂਡ ਚੈੱਕ ਕਰੋ, ਸ਼ੰਕਰ ਪ੍ਰਿੰਟ ਦਾ ਸੂਟ ਹੈ ਜੀ ਇਹ। ਵਿਦਆਊਟ ਦੁਪੱਟਾ ਸੂਟ ਮਿਲੂਗਾ, ਹੰਡਰਡ ਪਰਸੈਂਟ ਪਿਓਰ ਕੈਮਰਿਕ। Rate ਮਿਲੂਗਾ ਇਹਦਾ ਸਿਰਫ ਔਰ ਸਿਰਫ ਤੁਹਾਨੂੰ ਚਾਰ ਸੌ ਪੱਚੀ ਰੁਪਏ, ਕਿਉਂਕਿ single ਪੀਸ ਰਹਿੰਦਾ ਜੀ। ਜਿਨ੍ਹਾਂ ਨੇ ਬੁਕਿੰਗ ਕਰਨੀ ਹੋਵੇ ਕਰ ਸਕਦਾ। ਆ ਹੈਗਾ ਜੀ ਹੰਡਰਡ ਪਰਸੈਂਟ ਪਿਓਰ ਕਾਟਨ ਹੈ ਵੀ ਸ਼ਿਮਰ ਦੀ। ਇਹ ਸੱਤ ਸੌ ਦਾ ਸੂਟ ਸੀ ਜੀ। ਅੱਜ ਦੀ ਆਫਰ ਦੇ ਵਿੱਚ ਤੁਹਾਨੂੰ ਸਿਰਫ ਔਰ ਸਿਰਫ ਇਹ ਸੂਟ ਪੰਜ ਸੌ ਰੁਪਏ ਦਾ ਮਿਲੂਗਾ। ਬਹੁਤ ਜ਼ਿਆਦਾ ਸੋਹਣਾ ਕੱਪੜਾ ਜੀ, ਬਹੁਤ ਜ਼ਿਆਦਾ ਸੋਹਣਾ। ਦੇਖੋ, ਇਹਦੇ ਨਾਲ ਦੇ ਆਪਣੇ ਕੋਲੇ ਦੋ ਸੂਟ ਨੇ ਜੀ। ਇਹ ਪ੍ਰਾਈਸ ਦੇ ਵਿੱਚ ਇਹ ਫੈਬਰਿਕ ਤੁਹਾਨੂੰ ਕਿਤੋਂ ਵੀ ਨਹੀਂ ਮਿਲਣਾ ਜੀ। ਨੈਕਸਟ ਹੈਗੀ ਹੈ ਜੀ ਤਮੰਨਾ ਬ੍ਰਾਂਡ ਦੀ ਸ਼ਿਮਰ। ਇਹ ਵੀ single ਪੀਸ ਰਹਿੰਦਾ ਆਪਣੇ ਕੋਲੇ, ਵਿਦਆਊਟ ਲਾਈਨਿੰਗ ਤੁਹਾਡਾ ਸੂਟ ਬਣੂਗਾ, ਆਲ ਓਵਰ ਪੰਜ ਮੀਟਰ। ਤਮੰਨਾ ਬ੍ਰਾਂਡ ਹੈ ਜੀ। ਸਿਰਫ ਔਰ ਸਿਰਫ ਪੰਜ ਸੌ ਪੱਚੀ ਰੁਪਏ ਦਾ ਇਹ ਵਾਲਾ ਸੂਟ ਮਿਲੇਗਾ ਤੁਹਾਨੂੰ, ਸਿਰਫ ਔਰ ਸਿਰਫ ਪੰਜ ਸੌ ਪੱਚੀ ਰੁਪਏ ਜੀ। ਨੈਕਸਟ ਹੈਗਾ ਜੀ ਆਹ ਵਾਲਾ ਸੂਟ, ਇਹ ਵੀ ਕੈਮਰਿਕ ਦਾ, ਹਾਫ ਪਿਓਰ ਦਾ ਦੁਪੱਟਾ ਮਿਲੂਗਾ ਤੁਹਾਨੂੰ, ਸਿਰਫ ਔਰ ਸਿਰਫ ਚਾਰ ਸੌ ਰੁਪਏ। ਸਿਰਫ ਔਰ ਸਿਰਫ ਚਾਰ ਸੌ ਰੁਪਏ ਦਾ single ਸੂਟ ਹੀ ਹੈ ਜੀ। ਆਹ ਹੈਗਾ ਜੀ ਇਹਦਾ ਦੁਪੱਟਾ। ਆਹ ਹੈਗਾ ਜੀ ਨੈਕਸਟ, ਇਹ ਹੈਗਾ ਬੁਟੀਕ ਪੀਸ। ਇਹ ਹੈਗੀ ਪਿਓਰ ਕੈਮਰਿਕ ਦੀ ਸ਼ਰਟ, ਪਿਓਰ ਕਾਟਨ ਦੀ ਬਾਟਮ। ਦੇਖੋ ਬਾਟਮ ਵਰਕ। ਆਹ ਹੈਗਾ ਕੋਟਾ ਡੋਰੀਆ ਦਾ ਦੁਪੱਟਾ, ਸਿਰਫ ਔਰ ਸਿਰਫ ਛੇ ਸੌ ਰੁਪਏ। ਦੇਖੋ ਜੀ, ਟਾਈ ਐਂਡ ਡਾਈ ਦੁਪੱਟਾ, ਕੋਟਾ ਡੋਰੀਆ ਦਾ ਦੁਪੱਟਾ ਮਿਲੂਗਾ, ਟਾਈ ਐਂਡ ਡਾਈ ਕੀਤਾ ਹੋਇਆ ਜੀ।
ਪੰਜ ਛੇ ਵੀ ਹੈਗਾ ਖਾ ਲੈਂਦਾ ਬੰਦਾ ਫਿਰ ਬਸ।
ਸਟੇ ਵਾਲੇ ਪਏ ਆ ਜੀ ਆਪਣੇ ਕੋਲੇ ਏ ਕੇ ਦੀ ਜਿਹੜੀ ਪ੍ਰਿੰਟ ਕਲੈਕਸ਼ਨ ਹੈ ਜੀ, ਉਹਦੇ ਪੀਸ ਦੇਖੋ। ਇਹ ਹੈਗਾ ਫਸਟ। ਜਿਸ ਤਰ੍ਹਾਂ ਏ ਕੇ ਦੇ ਵਿੱਚ ਕਈ ਬ੍ਰਾਂਡ ਆਉਂਦੇ ਨੇ ਜੀ, ਪ੍ਰਿੰਸ ਕਲੈਕਸ਼ਨ, ਤੇ ਇਹ ਹੈਗੀ ਹੈ ਜੀ ਪ੍ਰਿੰਟ ਕਲੈਕਸ਼ਨ। ਇਹ ਪੀਸ ਆਪਣੇ ਕੋਲੇ ਇਹ ਹੈਗਾ ਸਿਰਫ ਔਰ ਸਿਰਫ ਤਿੰਨ ਮੀਟਰ ਦਾ, ਜਿਨ੍ਹਾਂ ਨੂੰ ਵੀ ਚਾਹੀਦਾ ਹੋਵੇ। ਸ਼ਰਟ ਪੀਸ ਹੈ ਜੀ ਤਿੰਨ ਮੀਟਰ ਦਾ ਜੀ। ਨੈਕਸਟ ਇਹਦੀ ਕੱਟ ਹੈਗੀ ਆ ਚਾਰ ਪੰਜਾਹ, ਚਾਰ ਪੰਜਾਹ ਇਹਦੀ ਕੱਟ ਹੈ ਜੀ। ਇਹ ਵੀ ਏ ਕੇ ਦੀ ਹੈ ਪ੍ਰਿੰਟ ਕਲੈਕਸ਼ਨ। ਬਹੁਤ ਸੋਹਣਾ ਫੈਬਰਿਕ ਹੁੰਦਾ ਜੀ। ਬ੍ਰਾਂਡ ਚੈੱਕ ਕਰਵਾ ਦਿੰਨੇ ਆ। ਦੇਖੋ ਜੀ, ਪ੍ਰਿੰਟ ਕਲੈਕਸ਼ਨ ਬਾਈ ਏ ਕੇ, ਬਹੁਤ ਸੋਹਣਾ ਕਲਰ ਹੈ, ਬਹੁਤ ਸੌਫਟ ਜਿਹਾ ਫੈਬਰਿਕ ਹੈ। ਸਿਰਫ ਔਰ ਸਿਰਫ ਨੱਬੇ ਰੁਪਏ ਪਰ ਮੀਟਰ ਦੇ ਹਿਸਾਬ ਨਾਲ ਇਹ ਵਾਲਾ ਫੈਬਰਿਕ ਮਿਲੂਗਾ ਜੀ ਤੁਹਾਨੂੰ। ਹੁਣ ਇਹਨਾਂ ਵਿੱਚੋਂ ਜੋ ਵੀ ਜੀ ਤੁਹਾਨੂੰ ਸੂਟ ਪਸੰਦ ਆਇਆ, ਤੁਸੀਂ ਉਹਦੀ ਜਲਦੀ ਜਲਦੀ ਬੁਕਿੰਗ ਕਰਵਾ ਲਓ। ਇਹ ਆਪਾਂ Single single ਜੀ ਪਾਏ ਨੇ ਜੀ, ਕਿਉਂਕਿ ਆਪਣੇ ਕੋਲ ਟਾਈਮਿੰਗ ਦਾ ਥੋੜਾ ਇਸ਼ੂ ਹੁੰਦਾ ਜੀ, ਆਪਣੇ ਕੋਲ ਟਾਈਮ ਦੀ ਸ਼ਾਰਟੇਜ ਹੈ। ਇਸ ਕਰਕੇ ਜਦੋਂ ਵੀ ਆਪਾਂ ਨੂੰ ਟਾਈਮ ਲੱਗਦਾ, ਆਪਾਂ ਜ਼ਰੂਰ ਤੁਹਾਡੇ ਨਾਲ ਵੀਡੀਓ ਬਣਾ ਕੇ ਸ਼ੇਅਰ ਕਰਦੇ ਹਾਂ ਜੀ। ਤੇ ਬਹੁਤ ਜ਼ਿਆਦਾ ਪਿਆਰ ਦੇ ਰਹੇ ਹੋ ਤੁਸੀਂ ਵੀਡੀਓਜ਼ ਨੂੰ, ਤੁਹਾਡਾ ਤਹਿ ਦਿਲੋਂ ਬਹੁਤ ਧੰਨਵਾਦ ਜੀ।